ਇਹ ਜਿਹੜਾ ਇੱਕ ਸਾਤ ਦਿਨ ਤੋਂ ਦਿੱਤੇ ਦਿੱਤੀ ਜਿਵਾ ਰਹਿੰਦਾ ਜੀ ਇਹ ਰੋਜ਼ ਕੱਲਾ ਅਮਰ ਸਰਚ ਕਰਾਇਆ ਜਾਂ ਹੋਰ ਵੀ ਕਿਤੇ ਸ਼ਹਿਰਾਂ ਲਈ ਪੁੱਛਿਆ ਜਾਂਦਾ ਪਾਪੂ ਜੀ ਐਸਟੀਪੀ ਅਲਮੈਸ਼ਨ ਭਰਦੇ ਜੀ ਇਸ ਤੋਂ ਪਹਿਲਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਕੀਤੀ ਹੈ ਜੀ ਜਦੋਂ ਐਨਐਸਫ ਵਿਧਾਇਆ ਗਿਆ ਸੀ ਉਦੋਂ ਕੀਤੀ ਸੀ ਜੀ ਪਰ ਹੁਣ ਅਸੀਂ ਜੋ ਕਰ ਰਹੇ ਹਾਂ ਅੱਜ ਕੋਸ਼ਿਸ਼ ਕਰ ਰਹੇ ਹਾਂ ਹਾਂ ਜੀ ਅਸੀਂ ਪਹਿਲਾਂ ਤੇ ਸਾਰੀਆਂ ਜਿੰਨੀਆਂ ਸੰਗਠਨਾਂ ਇੱਥੇ ਪਹੁੰਚੀਆਂ ਉਹਨਾਂ ਦਾ ਸਤ ਸਾਈਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੰਨੀ ਗਰਮੀ ਦੇ ਹੋਣ ਉਤੇ باوجود ਵੀ ਉਹਨਾਂ ਨੇ ਬਹੁਤ ਆ ਵੱਡਾ ਸਹਿਯੋਗ ਦਿੱਤਾ ਜਿਲਮ ਦੇ ਖਿਲਾਫ ਜਿਹੜੀ ਲੜਾਈ ਚੱਲ ਰਹੀ ਹੈ ਉਹਦੇ ਤੇ ਉਹਨਾਂ ਨੇ ਬਹੁਤ ਵੱਡਾ ਆਪਣਾ ਉਹਨਾਂ ਦਾ ਯੋਗਦਾਨ ਹੈ ਇਸ ਕਰਕੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਤੇ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਅਸੀਂ ਜੋ ਗੈਰ ਕਾਨੂੰਨ ਹੈ ਕਾਲੇ ਕਾਨੂੰਨ ਆ ਉਹ ਅਸੀਂ ਚਾਹੁੰਦੇ ਹਾਂ ਕਿ ਸਾਡੇ ਪਾਰਟੀ ਕੇ ਹਮੇਸ਼ਾ ਲਈ ਰੱਦ ਹੋਣੇ ਚਾਹੀਦੇ ਆ ਇਹ ਨਹੀਂ ਕਿ ਕੱਲੇ ਅਮਰਤਪਾਲ ਲਈ ਅਸੀਂ ਆਉਣ ਵਾਲੇ ਸਮੇਂ ਲਈ ਵੀ ਇਹ ਜਿਹੜਾ ਕਾਨੂੰਨ ਇਹੋ ਜੇ ਕਾਲੇ ਕਾਨੂੰਨ ਹੈ ਅੱਜ ਇਹਨਾਂ ਦੇ ਲੋਕਤੰਤਰ ਚ ਕੋਈ ਥਾਂ ਨਹੀਂ ਗਈ ਸਵਰਾਧਾਨ ਨੂੰ ਛਿੱਕੇ ਟੰਕੇ ਇਹੋ ਜੇ ਕਾਨੂੰਨ ਲਾਏ ਜਾ ਰਹੇ ਆ ਉਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਅਸੀਂ ਕਹਿੰਦੇ ਕਿ ਹਮੇਸ਼ਾ ਲਈ ਇਹ ਰੱਦ ਹੋਵੇ ਇਸ ਸਮੇਂ ਪੰਜਾਬ ਦੇ ਵਿੱਚ ਪਾਣੀ ਦਾ ਮੁੱਦਾ ਬੜਾ ਵੱਟਿਆ ਕਿ ਨਹੀਂ ਚਲੋ ਜੀ ਉਹ ਵੀ ਮੁੱਦਾ ਜਿਹੜਾ ਅੱਜ ਦਾ ਮੁੱਦਾ ਸੀ ਤੇ ਅੱਜ ਦੇ ਮੁੱਦੇ ਦੀ ਗੱਲ ਕਰਦੇ ਆ ਪਾਣੀ ਵੀ ਸਾਡੀ ਪੰਜਾਬ ਦੀ ਇੱਕ ਸਾਹ ਰਗ ਆ ਉਹ ਵੀ ਉਹ ਬਚਣਾ ਚਾਹੀਦਾ ਅਸੀਂ ਇਹ ਤੇ ਕਹਿੰਨੇ ਕਿ ਸਾਡੀਆਂ ਜਿਹੜੀਆਂ ਪਹਿਲੀਆਂ ਜਿੰਨੀਆਂ ਵੀ ਪਾਰਟੀਆਂ ਉਹਨਾਂ ਚ ਪਾਣੀ ਚ ਦੇਣ ਚ ਲਟਾਉਣ ਚ ਸਾਰਿਆਂ ਦਾ ਕਾਫੀ ਵੱਡਾ ਰੋਲ ਆ ਇਸ ਕਰਕੇ ਹੁਣ ਹੀ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਆਪਣੀਆਂ ਭੁੱਲਾਂ ਨੂੰ ਮੰਨ ਕੇ ਅੱਗੇ ਹੋਣ ਵਾਲੇ ਸਮੇਂ ਲਈ ਕੋਈ ਕਿਦਾ ਵਿਧਾਨ ਸਭਾ ਜੀ ਕੱਲ ਜੋ ਜੋ ਜਿਹੜੀਆਂ ਪਾਣੀ ਦੇ ਜਿਹੜੋ ਕੰਟਰੋਲ ਆ ਉਹ ਉਹਦੇ ਜਿਹੜੀਆਂ ਧਾਰਾਵਾਂ ਆ ਉਹਨਾਂ ਨੂੰ ਰੱਦ ਕੀਤਾ ਜਾਣਾ ਚਾਹੀਦਾ ਤੇ ਪੰਜ ਪਾਣੀ ਤੇ ਪਹਿਲਾ ਹੱਕ ਪੰਜਾਬ ਦਾ ਹੋਣਾ ਚਾਹੀਦਾ ਐਡਵੋਕੇਟ ਅਰਜੀ ਨਤਾਮੀ ਦਾ ਕਹਿਣਾ ਹੈ ਕਿ ਇੱਕ ਵਿਸ਼ੇ ਭਰ ਦੇ ਪਤਾ ਜਿਹੜੀ ਇੱਕ ਤਰ੍ਹਾਂ ਦਾ ਕੀਤਾ ਜਾਵੇ ਜਿਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਗੱਲਬਾਤ ਹੋਵੇ ਨਹੀਂ ਅਸੀਂ ਤੇ ਹਮੇਸ਼ਾ ਕਹਿੰਦੇ ਕਿ ਉਹਦੇ ਵਾਸਤੇ ਇੱਕ ਵਿਸ਼ੇ ਪੱਤਰ ਦੀ ਜਿੱਤ ਤਰ੍ਹਾਂ ਦੇ ਵੀ ਕਰਨੇ ਆ ਕਾਰਨ ਤੇ ਬੰਦੀ ਸਿੰਘਾਂ ਨੂੰ ਰਿਹਾਈ ਕਰਵਾਉਣਾ ਚਾਹੀਦਾ ਉਹਨਾਂ ਦਾ ਉਹਨਾਂ ਨੇ ਆਪਣੀਆਂ ਸਜਾਵਾਂ ਤੇ ਮੇਰੇ ਖਿਆਲ ਸਵਿਧਾਨ ਦਾ ਜਿਹੜਾ ਕਿ ਉਹਨਾਂ ਵਿੱਚ ਸਿੱਕੇ ਟੰਕੇ ਕਿ ਜਿਹੜੇ ਜੋ ਉਹਨਾਂ ਦੀਆਂ ਸਜ਼ਾਾਂ ਬਣਦੀਆਂ ਤਾਂ ਡਬਲ ਡਬਲ ਭੁਗਤਣ ਦੇ ਬਾਵਜੂਦ ਵੀ ਨਾ ਤੇ ਕਾਨੂੰਨ ਸੁਣ ਰਿਹਾ ਨਾ ਕੋਈ ਸਰਕਾਰਾਂ ਕੋ ਤੇ ਕੋਈ ਨੋਟਸ ਲੈ ਰਹੀ ਕਿ ਬਾਰ ਬਾਰ ਸਿੱਖਾਂ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਕਿ ਸਿੱਖੀ ਸਾਡੇ ਬੰਦੀ ਸਿੰਘ ਰਿਹਾ ਕਰੋ ਓਏ ਸਾਡੀ ਬੈੱਡੀਆਂ ਦਾ ਸਾਨੂੰ ਸਾਫ ਦਿਓ ਸਾਨੂੰ ਪਾਣੀ ਦਾ ਇਨਸਾਬ ਦਿਓ ਕਿ ਕਿਸੇ ਪਾਸੇ ਵੀ ਪੰਜਾਬ ਦੇ ਲੋਕਾਂ ਨੂੰ ਦਿਨ ਦਿਨ ਦਬਾਇਆ ਜਾ ਰਿਹਾ ਡੰਡੇ ਨਾਲ ਰਾਜ ਕਰ ਕੀਤਾ ਜਾ ਰਿਹਾ ਕਿਸਾਨਾਂ ਦੇ ਆ ਦੇਖੋ ਕਿਸਾਨਾਂ ਨੇ ਅੱਜ ਉਥੇ ਇੱਕ ਆਪਣਾ ਰੋਸ ਪ੍ਰਦਰਸ਼ਨ ਕਰਨਾ ਸੀ ਉਹਦੇ ਵਾਸਤੇ ਉਹ ਕੱਲ ਤੋਂ ਹੀ ਉਹਨਾਂ ਨੂੰ ਘਰਾਜੇ ਨਜ਼ਰ ਬੰਦ ਕਰਨਾ ਇਹ ਮੇਰਾ ਖਿਆਲ ਹੈ ਕਿ ਲੋਕਤੰਤਰ ਦੀ ਜਿਹੜੀ ਹੈ ਕਿ ਇੱਕ ਹੱਤਿਆਵਾ ਇਹ ਇਹੋ ਜਿਹੇ ਜਿਹੜੇ ਇਹੋ ਜਿਹੇ ਠੱਕੇ ਸ਼ਾਇਦ ਠੀਕ ਹੈ